ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ dr pyare lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਪੰਜਾਬ ਦੇ ਦੋ ਤਿੰਨ ਬਹੁਤ ਹੀ ਉੱਭਰਦੇ ਮਸਲਿਆਂ ਨਾਲ, ਜਿਨ੍ਹਾਂ ਕਰਕੇ ਪੰਜਾਬ ਦਾ ਵਾਤਾਵਰਨ ਜਿਹੜਾ ਉਹ ਖਰਾਬ ਹੋਣ ਦੀਆਂ ਸੰਭਾਵਨਾ ਬਣ ਰਹੀਆਂ ਨੇ। ਪਹਿਲਾ ਮਸਲਾ ਤਾਂ ਇੱਕ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਬੱਚੇ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ, ਉਹਦੇ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪ੍ਰਵਾਸੀਆਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਆ ਉਹ ਚੱਲ ਰਹੀ ਹੈ। ਉਹ ਇਹ ਮੁਹਿੰਮ ਕਿੱਧਰ ਨੂੰ ਜਾਏਗੀ, ਇਹਦੇ ਪਿੱਛੇ ਕੌਣ ਹੈ? ਇਹ ਜ਼ਰੂਰ ਹੈ ਵੀ ਬਹੁਤ ਦੁਖਦਾਈ ਬੱਚੇ ਦਾ ਜਿਹੜਾ ਉਹ ਕਤਲ ਹੋਇਆ, ਉਹਦੇ ਜਿਸ ਤਰੀਕੇ ਨਾਲ ਕੀਤੀ ਗਈ ਉਹਦੀ ਕੋਈ ਮਾਫੀ ਨਹੀਂ ਯੋਗ ਨਹੀਂਗਾ। ਉਹਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਤਾਂ ਇਹ ਮਾਮਲਾ ਹੈਗਾ, ਇਹਦੇ ਬਾਰੇ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਇਸ ਤੋਂ ਇਲਾਵਾ ਪੰਜਾਬ ਦੇ ਦੋ ਤਿੰਨ ਹੋਰ ਮਸਲੇ, ਉਹਨਾਂ ਬਾਰੇ ਵੀ ਬਾਅਦ ਚਰਚਾ ਕਰਾਂਗੇ। ਡਾਕਟਰ ਸਾਹਿਬ, ਪਹਿਲਾਂ ਇਸ ਮਸਲੇ ਬਾਰੇ ਗੱਲ ਕਰੀਏ। ਵੋਟ ਚੋਰੀ ਦੇ ਮਾਮਲੇ ਨੂੰ ਲੈ ਕੇ ਵੀ ਕਾਫੀ ਮਾਮਲਾ ਗਰਮਾਇਆ ਰਿਹਾ, ਉਹਦੇ ਤੇ ਬਾਅਦ ਚ ਕਰਾਂਗੇ, ਪਹਿਲਾਂ ਇਸ ਮਾਮਲੇ ਦੇ ਉੱਪਰ।
ਦੇਖੋ ਜੰਮੂ ਸਾਹਿਬ, ਜਿਵੇਂ ਤੁਸੀਂ ਕਹਿ ਦਿੱਤਾ ਹੈ ਵੀ ਜਿਹੜੀ ਘਟਨਾ ਉਹ ਤਾਂ ਬਹੁਤ ਘਿਨਾਉਣੀ ਹੈ, ਪਰ ਉਹ ਜਿਹੜੀ ਘਟਨਾ ਹੈ ਉਹਨੂੰ ਕਿਸੇ ਇਸ ਗੱਲ ਨਾਲ ਜੋੜਨਾ ਕਿ ਉਹ ਇਸ ਕਰਕੇ ਕਰੀ ਗਈ ਹੈ ਕਿ ਉਹ ਪ੍ਰਵਾਸੀ ਸੀਗਾ। ਪ੍ਰਵਾਸੀਆਂ ਦੇ ਬੱਚਿਆਂ ਨਾਲ ਵੀ ਇਹੋ ਜਿਹੀਆਂ ਘਟਨਾਵਾਂ ਹੋਈਆਂ ਨੇ, ਇੱਥੇ ਪੰਜਾਬ 'ਚ ਵੀ ਹੋਈਆਂ ਨੇ, ਔਰ ਪ੍ਰਵਾਸੀਆਂ ਨੇ ਖੁਦ ਵੀ ਕਰੀਆਂ ਨੇ, ਆਪਦਿਆਂ ਨਾਲ ਆਪ ਹੀ ਕਰੀਆਂ ਨੇ। ਇੱਥੇ ਪੰਜਾਬ ਵਾਲੇ ਪੰਜਾਬ ਵਾਲਿਆਂ ਨਾਲ ਵੀ ਕਰਦੇ ਨੇ, ਦੂਜੇ ਦੂਜਿਆਂ ਨਾਲ ਵੀ ਕਰਦੇ ਨੇ, ਸਾਰੇ ਪਾਸੇ ਹੋ ਰਿਹਾ। ਇਹਨੂੰ ਅਮਨ ਕਾਨੂੰਨ ਦੇ ਤੌਰ ਤੇ ਦੇਖਣਾ ਚਾਹੀਦਾ, ਨਾ ਕਿ ਇਸ ਨੂੰ ਕਿਸੇ ਪ੍ਰਵਾਸੀ, ਗੈਰ ਪ੍ਰਵਾਸੀ ਜਾਂ ਹੋਰ ਦੇ ਤੌਰ ਤੇ। ਫਿਰ ਜਿਹੜੇ ਦੇਖ ਰਹੇ ਨੇ ਇਸ ਨੂੰ ਪ੍ਰਵਾਸੀ, ਗੈਰ ਪ੍ਰਵਾਸੀ ਬਣਾ ਕੇ ਉਹਨਾਂ ਨੂੰ ਸਜ਼ਾ ਦਿਵਾਉਣ ਦੀ ਬਜਾਏ ਉਹ ਆਪ ਹੀ ਉਹਦੇ ਮਤਲਬ ਝੰਡਾ ਬਰਦਾਰ ਬਣ ਗਏ ਵੀ ਹੁਣ ਅਸੀਂ ਇਹਨਾਂ ਨੂੰ ਕੱਢ ਦੇਣਾ ਹੈ। ਮੰਨ ਲਓ ਉਹਨਾਂ ਨੂੰ ਕੱਢ ਦੇਣਾ, ਫਿਰ ਉਹਨਾਂ ਨੂੰ ਇਨਸਾਫ ਮਿਲ ਜਾਏਗਾ? ਪੁਲਿਸ ਨੇ ਜਿੰਨੇ ਬੰਦੇ ਮਾਰਤੇ ਉਹਦੇ ਕਦੇ ਬੋਲੇ ਨਹੀਂ ਹੈ। ਪੁਲਿਸ ਪੰਜਾਬ ਦੀ ਮਾਰਤੀ ਹੈ ਨਾ, ਨੌਜਵਾਨ ਮਾਰੇ ਨੇ, ਉਹਨਾਂ ਦੇ ਤਾਂ ਬੋਲਦੇ ਨਹੀਂ ਇਹ। ਇਹੀ ਬੰਦੇ ਇਹਨਾਂ ਨੇ ਕਿੰਨੇ ਕੁ ਨੇ ਧਰਨੇ ਮੁਜ਼ਾਹਰੇ ਕਰੇ, ਦੋ ਬੰਦੇ ਤਾਂ ਬਠਿੰਡੇ 'ਚ ਮਾਰਤੇ। ਸੋ ਮੈਂ ਇਹ ਕਹਿਣਾ ਵੀ ਜਿਹੜੀ ਬੇਕਾਨੂੰਨੀ ਆ ਉਹ ਪੰਜਾਬ 'ਚ ਬਹੁਤ ਜ਼ਿਆਦਾ ਫੈਲੀ ਹੋਈ ਹੈ। ਉਹਦੇ ਵਿੱਚ ਪੁਲਿਸ ਵੀ ਬੇਲਗਾਮ ਹੋਈ ਹੋਈ ਹੈ, ਉਹਦੇ ਵਿੱਚ ਜਿਹੜਾ ਗੁੰਡਾ ਅਨਸਰ ਹੈ ਉਹ ਵੀ ਬੇਲਗਾਮ ਹੋਇਆ ਹੋਇਆ ਹੈ, ਉਹਦੇ ਵਿੱਚ ਜਿਹੜੇ ਗੈਂਗਸਟਰ ਨੇ ਉਹਨਾਂ ਦਾ ਕੋਈ ਅੰਤ ਨਹੀਂ ਹੈ। ਸੋ ਉਹਦੇ ਵਿੱਚ ਜਿਹੜੇ ਗੈਰ ਸਮਾਜਿਕ ਤੱਤਵ ਨੇ ਉਹ ਵੀ ਨੇ, ਤੇ ਸਿਆਸਤ ਉਹਨਾਂ ਦੇ ਵਿੱਚੋਂ ਲਾਭ ਉਠਾਉਂਦੀ ਆਪਦੀਆਂ ਵੋਟਾਂ ਦਾ। ਸਿਆਸਤ ਇਸ ਗਰਮੀ ਦੇ ਉੱਤੇ ਆਪਦੀਆਂ ਰੋਟੀਆਂ ਸੇਕਦੀ ਹੈ, ਇਸ ਅੱਗ ਦੇ ਉੱਤੇ ਜਿਹਦੇ 'ਚ ਪੰਜਾਬ ਬਲ ਰਿਹਾ ਹੈ। ਉਦੋਂ ਤਾਂ ਉਹਨਾਂ 'ਚ ਤਾਂ ਕਰਨਾ ਹੀ ਕਰਨਾ, ਜਿਹੜੇ ਹੜ੍ਹ 'ਚ ਇੰਨਾ ਕੁਝ ਹੋ ਗਿਆ, ਸਿਆਸਤ ਉਹਦੇ 'ਚ ਵੀ ਰੋਟੀਆਂ ਸੇਕ ਰਹੀ ਹੈ।
ਹਾਂਜੀ।
ਸੋ ਇਸ ਕਰਕੇ ਇਹ ਜਿਹੜਾ ਤਰੀਕਾ ਇਹ ਗਲਤ ਹੈ, ਉਹ ਜੋ ਹੋਇਆ ਉਹ ਵੀ ਗਲਤ ਹੈ, ਪਰ ਇੱਕ ਗਲਤ ਨੂੰ ਠੀਕ ਕਰਦੇ। ਜੇ ਕਿਸੇ ਕੋਈ ਐਕਸੀਡੈਂਟ ਕਰਕੇ ਮਾਰ ਦਿੰਦਾ, ਤਾਂ ਇਹਦਾ ਮਤਲਬ ਨਹੀਂ ਵੀ ਜਿਹੜਾ ਐਕਸੀਡੈਂਟ ਕਰਕੇ ਮਰ ਗਿਆ ਤੇ ਉਹਨੂੰ ਫੜ ਕੇ ਦੂਜਿਆਂ ਨੂੰ, ਸਵਾਰੀਆਂ ਨੂੰ, ਸਾਰੇ ਟਰੱਕਾਂ ਵਾਲਿਆਂ ਨੂੰ ਮਾਰਨਾ ਸ਼ੁਰੂ ਕਰ ਦਿਓ। ਇੱਕ ਟਰੱਕ ਵਾਲੇ ਨੇ ਐਕਸੀਡੈਂਟ ਕਰਤਾ, ਬੰਦਾ ਮਾਰਤਾ, ਤੇ ਤੁਸੀਂ ਸਾਰੇ ਟਰੱਕ, ਜਿਵੇਂ ਕਾਵੜੀਆਂ ਨੇ ਕਰਿਆ ਸਾਡਾ, ਕਹਿੰਦੇ ਉਹ ਭੰਗ ਹੋ ਗਿਆ। ਇਹ ਭੀੜ ਤੰਤਰ ਪਿਛਲੇ 10 ਸਾਲਾਂ ਸਾਡੇ ਭਾਰਤ 'ਚ ਬਹੁਤ ਜ਼ਿਆਦਾ ਬਣਾਇਆ ਗਿਆ। ਉੱਥੇ ਐਂ ਗੱਡੀਆਂ ਤੋੜਤੀਆਂ, ਟਰੱਕ ਤੋੜਤੇ, ਬੱਸਾਂ ਤੋੜਤੀਆਂ, ਇੰਨਾ ਬੁਰਾ ਹਾਲ ਕਰਿਆ ਔਰ ਸਰਕਾਰ ਨੇ ਕੁਛ ਨਹੀਂ ਕਿਹਾ, ਕੁਛ ਨਹੀਂ ਕਿਹਾ। ਵੀ ਜਿਹੜੇ ਗਾਂਹ ਵਿਜੀਲੈਂਟ ਨੇ ਉਹ ਵੀ ਇਹੀ ਕੁਛ ਕਰਦੇ ਨੇ। ਸੋ ਇਸ ਕਰਕੇ ਜਿਹੜਾ ਇਹ ਤੌਰ ਤਰੀਕਾ ਹੈ ਕਿ ਤੁਸੀਂ ਜਿਹੜੇ ਅਮਨ ਕਾਨੂੰਨ ਦੀਆਂ ਏਜੰਸੀਆਂ ਨੇ, ਇੰਨੀਆਂ ਇੰਨੀਆਂ ਤਨਖਾਹਾਂ ਲੈਂਦੀਆਂ ਨੇ, ਉਹਨਾਂ ਨੇ ਕੁਛ ਨਹੀਂ ਕਰਨਾ ਤੇ ਜਿਹੜਾ ਮਰਜ਼ੀ ਉੱਠ ਕੇ ਚੌਧਰੀ ਬਣ ਕੇ ਉਹ ਕਹਿੰਦਾ ਹੁਣ ਮੈਂ ਰੋਕੂੰਗਾ ਇਸ ਨੂੰ। ਇਹ ਗੱਲ ਗਲਤ ਹੈ, ਇਹਦੇ ਨਾਲ ਸਮਾਜ ਨਹੀਂ ਚੱਲਦਾ ਹੁੰਦਾ। ਸਮਾਜ ਜ਼ਿਆਦਾ ਹਫੜਾ ਦਫੜੀ ਫੈਲਦੀ ਹੈ, ਗੁੰਡਾਗਰਦੀ ਜ਼ਿਆਦਾ ਫੈਲਦੀ ਹੈ ਠੀਕ ਹੋਣ ਦੀ ਬਜਾਏ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇੱਥੇ ਹੀ ਇੱਕ ਸਵਾਲ ਹੈਗਾ ਹੋਰ ਵੀ, ਜਦੋਂ ਅਸੀਂ ਪੰਜਾਬ ਦੇ ਵਿੱਚ ਇਹ ਗੱਲ ਕਰਦੇ ਹਾਂ ਤੇ ਅਸੀਂ ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਪੰਜਾਬੀ ਹੈ, ਉਹ ਹਿੰਦੁਸਤਾਨ ਦੇ ਵਿੱਚ ਜਾਂ ਬਾਹਰ ਕਿਤੇ ਵੀ, ਉਹਨਾਂ ਬਾਰੇ ਸਾਰਾ ਕੁਝ ਭੁੱਲ ਭੁਲਾ ਜਾਂਦੇ ਹਾਂ।
ਠੀਕ ਸਮਾਜ ਨਹੀਂ, ਉਹ ਇਹ ਇਸ਼ੂ ਨਹੀਂ ਹੈ। ਪਹਿਲਾਂ ਆਪਾਂ ਦੇਖਿਆ ਵੀ ਜਿਹੜਾ ਉਹ ਬਲਾਤਕਾਰ ਹੋਇਆ, ਮਾਰਿਆ ਗਿਆ, ਉਹਦੇ ਉੱਤੇ ਆਪਾਂ ਗੱਲ ਕਰੀਏ ਕਿ ਉਹ ਤੇ ਕਾਨੂੰਨ ਨੇ ਆਪਦਾ ਲੈਣਾ, ਨਾ ਕਿ ਭੀੜ ਤੰਤਰ ਨੇ। ਦੂਜਾ, ਜਿਹੜੇ ਕਿਸੇ ਨੇ ਜ਼ੁਲਮ ਕਰਿਆ, ਉਹਨੇ ਲੈਣਾ, ਨਾ ਕਿ ਉਹਦੀ ਕਮਿਊਨਿਟੀ ਨੂੰ ਜਾਂ ਉਹਦੇ ਸੂਬੇ ਵਾਲਿਆਂ ਨੂੰ ਜਾਂ ਉਹਦੇ ਪਹਿਰਾਵੇ ਵਾਲਿਆਂ ਨੂੰ। ਇਹ ਸਾਡੇ ਆਦਤ ਬਣਾ ਤੀ, पहरावे से कपड़ों से पहचाने जाते हैं। ਕਿਹਨੇ ਕਿਹਾ ਸੀ? ਮੰਗਲ ਸੂਤਰ ਉਤਾਰਨਗੇ, ਕਿਹਨੇ ਕਿਹਾ ਸੀ? ਸੋ ਅਸੀਂ ਲੋਕਾਂ ਨੂੰ ਭੀੜ ਤੰਤਰ ਬਣਾਇਆ ਹੈ। आज का वोटर पुलवामा के नाम पे वोट देगा, ਇਹ ਕਿਹਨੇ ਬਣਾਇਆ ਹੈ? ਅਸੀਂ ਭੀੜ ਤੰਤਰ ਬਣਾਇਆ ਹੈ। ਆਪਾਂ ਇਹ ਮੰਨ ਕੇ ਚੱਲੀਏ, ਸਾਡੇ ਨੇਤਾ ਭੀੜ ਤੰਤਰ ਤੋਂ ਖੜਦੇ ਨੇ ਇੱਕ, ਪਰ ਉਹਨਾਂ ਨੂੰ ਇਹ ਪਤਾ ਨਹੀਂ, ਕਹਿੰਦੇ पड़ोसी को जो हुआ ਸੋ ਆਪਣੇ ਵੀ ਜਾਣ, ਤੇ ਉਹਨਾਂ ਦਾ ਆਪਦਾ ਹਾਲ ਵੀ ਉਹੀ ਹੋ ਜਾਂਦਾ ਹੈ, ਜਿਹੋ ਜਿਹਾ ਨੇਪਾਲ 'ਚ ਹੋਇਆ ਹੈ, ਬੰਗਲਾਦੇਸ਼ 'ਚ ਹੋਇਆ ਹੈ, ਬਰਮਾ 'ਚ ਪਹਿਲਾਂ ਰੌਲਾ ਪਿਆ, ਮਿਆਂਮਾਰ 'ਚ, ਲੰਕਾ 'ਚ। ਇਹ ਕੋਈ ਵੱਡੀ ਗੱਲ ਨਹੀਂ, ਭਾਰਤ 'ਚ ਵੀ ਕੋਈ ਔਖਾ ਕੰਮ ਨਹੀਂ ਹੈਗਾ। ਤੇ ਇਸ ਕਰਕੇ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ। ਤੇ ਜਿਹੜਾ ਦੂਜਾ ਪੱਖ ਹੈ ਵੀ ਤੁਸੀਂ ਪ੍ਰਵਾਸ ਦੀ ਗੱਲ ਕਰਦੇ ਹੋ, ਇੱਕ ਪ੍ਰਵਾਸ ਹੁੰਦਾ ਹੈ ਜੰਮੂ ਸਾਹਿਬ ਜਿਹੜਾ ਸੁਭਾਇਕ ਹੈ, ਜਿਹਦੇ ਉੱਤੇ ਬਾਬਾ ਨਾਨਕ ਨੇ ਵੀ ਸਮਝੋ ਗੁਰੂ ਗ੍ਰੰਥ ਸਾਹਿਬ 'ਚ ਵੀ ਹੈ, ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ। ਕਿਰਤ ਵਾਸਤੇ ਬੰਦਾ ਥਾਂ ਥਾਂ ਤੇ ਜਾਂਦਾ, ਕੋਈ ਅੱਜ ਨਹੀਂ ਜਾ ਰਿਹਾ, ਉਹ ਬੜਾ ਪੁਰਾਣਾ ਜਾ ਰਿਹਾ। ਜੇ ਬਾਬਾ ਨਾਨਕ ਨੇ ਅੱਜ ਤੋਂ 500 ਸਾਲ ਪਹਿਲਾਂ ਕਿਹਾ, ਇਹਦਾ ਮਤਲਬ ਉਸ ਤੋਂ ਪਹਿਲਾਂ ਵੀ ਜਾਂਦੇ ਸੀ।
ਬਿਲਕੁਲ।
ਕਿਰਤ ਵਾਸਤੇ। ਨਹੀਂ, ਨਹੀਂ, ਇੱਕ ਤਾਂ ਉਹ ਆ ਵੀ ਵਿੱਦਿਆ, ਚਰਚਾ ਵਾਸਤੇ ਜਿਵੇਂ ਬਾਬਾ ਤਾਂ ਗਿਆ, ਉਹਨਾਂ ਨੇ ਉਦੋਂ ਵੀ ਕਿਹਾ ਵੀ ਕਿਰਤ ਵਾਸਤੇ ਵੀ ਜਾਂਦੇ ਨੇ, ਜਾਂਦੇ ਵੀ ਨੇ। ਇੱਕ ਤਾਂ ਇਹ ਆ, ਸਾਡੇ ਪਿੰਡਾਂ ਤੋਂ ਉਹ ਕਲਕੱਤੇ ਜਾਂਦੇ ਸੀ, ਉਦੋਂ ਕਲਕੱਤੇ ਡਰਾਈਵਰੀ ਬੜੀ ਮਿਲਦੀ ਹੁੰਦੀ, ਟੈਕਸੀਆਂ ਟੂਕਸੀਆਂ ਚੱਲਦੀਆਂ ਸੀ ਉੱਥੇ, ਤੇ ਉਹ ਜਾਂਦੇ ਸੀ ਲੋਕ, ਉੱਥੇ ਡਰਾਈਵਰੀ ਕਰਦੇ ਸੀ ਔਰ ਅੱਛੇ ਪੈਸੇ ਮਿਲਦੇ ਸੀ। ਸੋ ਇਹ ਕਿਰਤ ਵਾਸਤੇ। ਦੂਜਾ ਹੈਗਾ ਵੀ ਤੁਸੀਂ ਕਿਸੇ ਲੋਕਾਂ ਦੇ ਉੱਤੇ ਕਿਸੇ ਮਾੜੀ ਮਨਸ਼ਾ ਨਾਲ ਉਹੀ ਕੰਮ ਕਰੋ।
ਉਹ ਇੱਥੇ ਪੰਜਾਬ 'ਚ ਇਹ ਵੀ ਹੋ ਰਿਹਾ ਹੈ ਕਿ ਪੰਜਾਬ ਦੀ ਡੈਮੋਗ੍ਰਾਫੀ ਬਦਲਣ ਵਾਸਤੇ, ਆਹ SIR ਉਹਦੇ ਵਿੱਚੋਂ ਨਿਕਲੀ ਹੋਈ ਹੈ, ਡੈਮੋਗ੍ਰਾਫੀ ਬਦਲਣ ਵਾਸਤੇ ਇੱਕ ਪੋਲੀਟੀਕਲ ਸੋਚ, ਕਿਉਂਕਿ ਉਹ ਇੱਥੇ ਸਿੱਖੀ ਨੂੰ ਮਿਨੋਰਟੀ ਚ ਲਾਉਣਾ ਚਾਹੁੰਦੀ ਹੈ। ਤੇ ਆਹ ਜਿਹੜੇ ਉਹ ਵਿਜੀਲੈਂਟੀ ਬਣੇ ਹੋਏ ਨੇ, ਜਿਹੜੇ ਆਪ ਹੀ ਝੰਡਾ ਬਰਦਾਰ ਬਣੇ ਹੋਏ ਨੇ, ਇਹ ਸਾਰੇ ਉਸੇ ਦੇ ਨਾਲ ਨੇ ਜਿਹੜੀ ਇਹ ਇੱਥੇ ਮਿਨੋਰਟੀ ਸਿੱਖਾਂ ਦੀ ਲਿਆਉਣਾ ਚਾਹੁੰਦੀ ਹੈ, ਕਿਉਂਕਿ ਬ੍ਰਾਹਮਣਵਾਦੀ ਵਿਪਰਵਾਦੀ ਸੋਚ ਨੂੰ ਉਹ ਕਰਦੇ ਨੇ। ਇਹ ਉੱਥੇ ਰਾਮ ਮੰਦਿਰ ਤੇ ਜਾ ਕੇ ਹਵਨ 'ਚ ਵੀ ਹਿੱਸਾ ਲੈਂਦੇ ਨੇ, ਇਹ ਥਾਂ ਥਾਂ ਤੇ ਹਵਨਾਂ 'ਚ ਹਿੱਸਾ ਲੈਂਦੇ ਨੇ। ਤੋ ਇਹਨਾਂ ਨੂੰ ਹਵਨ, ਇਹਨਾਂ ਨੂੰ ਵਿਪਰਵਾਦੀ ਸੋਚ ਦੀ ਕੋਈ ਚਿੰਤਾ ਨਹੀਂ ਹੈ। ਪਰ ਇੱਕ ਵੱਡੀ ਗੱਲ ਦੇਖਣ ਦੀ ਲੋੜ ਹੈ ਪੰਜਾਬ 'ਚ ਕਿ ਇਹ ਜਿਹੜਾ ਵਰਤਾਰਾ ਹੈ, ਇਹਨੂੰ ਸਮਝਣ ਦੀ ਲੋੜ ਹੈ ਕਿ ਇਹ ਕਿਵੇਂ ਹੁੰਦਾ ਹੈ ਕਿ ਜੇ ਕਿਸਾਨ ਅੰਦੋਲਨ ਦੇ ਵਿੱਚ ਵੀ ਇਹਨਾਂ ਨੂੰ ਪਤਾ ਲੱਗਦਾ, ਬਾਅਦ 'ਚ ਪਤਾ ਲੱਗਦਾ ਵੀ ਉਹ ਤਾਂ ਕ੍ਰਿਸ਼ੀ ਮੰਤਰੀ ਜਾਂ ਖੇਤੀ ਮੰਤਰੀ ਨਾਲ ਆਪ ਹੀ ਰੋਟੀ ਖਾ ਰਹੇ ਸੀ ਜਿਨ੍ਹਾਂ ਨੇ ਕਰਿਆ ਸਾਰਾ। ਫੇਰ ਉਸ ਤੋਂ ਬਾਅਦ ਜੇ ਇੱਥੇ ਜਿੰਨੀਆਂ ਬੇਅਦਬੀਆਂ ਹੋਈਆਂ ਉਹ ਵੀ ਇਹਨਾਂ ਨੂੰ ਨਹੀਂ ਪਤਾ ਲੱਗਿਆ, ਹੋਰ ਤਾਂ ਕਿਸੇ ਨੂੰ ਪਤਾ ਨਹੀਂ ਲੱਗਿਆ। ਕਪੂਰਥਲੇ 'ਚ ਹੈ ਉਹ ਆਪਣਾ ਇੱਥੇ ਮੋਰਿੰਡੇ ਹੋਈ, ਪਟਿਆਲੇ ਹੋਈ, ਫਲਾਣੀ ਥਾਂ ਹੋਈ, ਥਾਂ ਥਾਂ ਤੇ ਹੋਈਆਂ, ਉਹਦੇ ਵਿੱਚ ਵੀ ਇਹਨਾਂ ਨੂੰ ਨਹੀਂ ਪਤਾ ਲੱਗਦਾ। ਫੇਰ ਜੇ ਹੁਣ ਆਹ ਜਿਹੜਾ ਕੰਮ ਹੈ ਇਹ ਵੀ ਇਹਨਾਂ ਨੂੰ ਨਹੀਂ ਪਤਾ ਲੱਗਦਾ। ਫੇਰ ਕੱਲ੍ਹ ਪਰਸੋਂ ਮੈਂ ਇੱਕ ਦੇਖ ਰਿਹਾ ਸੀ, ਕੋਈ ਭੰਗ ਦੇ ਪਤੌੜ ਵੇਚ ਰਿਹਾ ਸੀ ਕਿ ਕੀ ਕਰ ਰਿਹਾ ਸੀ ਕਿਸੇ ਮੇਲੇ ਮੂਲੇ ਤੇ, ਉੱਥੇ ਵੀ ਇਹਨਾਂ ਨੂੰ ਹੀ ਪਤਾ ਲੱਗਿਆ ਵੀ ਇਹਨਾਂ ਨੇ, ਉਹ ਕਹਿੰਦਾ ਤੁਸੀਂ ਕਹਿੰਦਾ ਰੋਜ਼ ਭੰਗ ਪੀਂਦੇ ਹੋ। ਸੋ ਇਹ ਇੱਕ ਵੱਡੀ ਗੱਲ ਹੈ, ਅਸੀਂ ਗੈਰ ਕਾਨੂੰਨੀ ਕੰਮ ਕਰ ਰਹੇ ਹਾਂ। ਜਦ ਇਹਨਾਂ ਨੇ ਉੱਥੇ ਕਿਸਾਨ ਰਾਜੇਵਾਲ ਸਾਹਿਬ ਨੇ ਕਹਿਤਾ ਸੀ ਵੀ ਤੁਸੀਂ ਆਪਣੀਆਂ ਉੱਥੇ ਰਹੋ ਛਾਉਣੀਆਂ 'ਚ, ਉਦੋਂ ਬੜਾ ਲੋਕਾਂ ਨੂੰ ਦੁੱਖ ਲੱਗਿਆ ਸੀ। ਜਦ ਕੋਈ ਬੰਦਾ ਚਾਹੇ ਉਹ ਜਿੰਨਾ ਮਰਜ਼ੀ ਉਹ ਹੈ, ਜੇ ਉਹ ਆਪਦੇ ਅਧਿਕਾਰ ਖੇਤਰ ਚੋਂ ਬਾਹਰ ਜਾ ਕੇ ਕੁਝ ਕਰਦਾ ਹੈ ਤਾਂ ਇਹ ਠੀਕ ਨਹੀਂ। ਔਰ ਇਹਨਾਂ ਦਾ ਹੁਣ ਜਿਹੜਾ ਪਹਿਲਾਂ ਬਹੁਤ ਵੱਡੇ ਵੱਡੇ ਇਹਨਾਂ ਦੇ ਇਤਿਹਾਸ ਹੈ, ਬੜਾ ਸੋਹਣਾ ਇਤਿਹਾਸ ਹੈ, ਕਮਾਲ ਦਾ ਇਤਿਹਾਸ ਹੈ। ਹੁਣ ਵੀ ਇਹਨਾਂ ਚੋਂ ਬਹੁਤ ਬੰਦੇ ਬਹੁਤ ਚੰਗੇ ਨੇ, ਮੈਂ ਦੇਖਿਆ ਉਹ ਲੰਗਰ ਵੀ ਦੀ ਸੇਵਾ ਵੀ ਕਰਦੇ ਰਹੇ ਨਿਹੰਗ ਸਿੰਘ ਬਹੁਤ ਸਾਰੇ। ਪਰ ਜੇ ਅਸੀਂ ਆਖੀਏ ਵੀ ਸਾਰਾ ਸਾਰਾ ਕੁਝ ਸਾਰੇ ਪਾਸੇ ਠੀਕ ਹੈ, ਉਹ ਨਹੀਂ ਹੈ। ਤੇ ਉਹਦੇ ਵਿੱਚ ਇਹ ਹੈ ਕਿ ਜੇ ਇਸ ਤਰ੍ਹਾਂ ਦਾ ਹਾਲ ਹੋਣਾ ਸ਼ੁਰੂ ਹੋ ਜੂ ਤਾਂ ਇੱਕ ਦਿਨ ਐਸਾ ਆਊ, ਕਹਿੰਦੇ ਬੱਕਰੀ ਦੀ ਮਾਂ ਕਦ ਕਰ ਖੈਰ ਮਨਾਊ, ਇਹ ਕਿਸੇ ਦਾ ਵੀ ਬਚਤ ਨਹੀਂ ਹੈ। ਸੋ ਇਹ ਗੱਲ ਨੂੰ ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਦੂਜਾ, ਇਸ ਤੋਂ ਅੱਗੇ ਮੈਨੂੰ ਇਹ ਚਾਲ ਲੱਗਦੀ ਹੈ ਇਹਦੇ 'ਚ ਕਿ ਬੱਚੇ ਦਾ ਬਲਾਤਕਾਰ ਤੇ ਕਤਲ ਦਾ ਦੁੱਖ ਹੈਗਾ, ਇਹ 'ਚ ਇੱਕ ਹੋਰ ਵੱਡੀ ਚਾਲ ਲੱਗਦੀ ਹੈ। ਉਹ ਵੱਡੀ ਚਾਲ ਕੀ ਹੈ? ਜਿਹੜਾ ਇੱਥੇ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦਾ ਆ, ਜਿਹੜਾ ਕਿਸਾਨਾਂ ਨੂੰ ਕੁੱਟਿਆ ਗਿਆ, ਸਾਰਾ ਜੁੜਿਆ ਹੋਇਆ ਹੈ। ਅਸਲ 'ਚ ਪੰਜਾਬ ਦੀ ਨਾਬਰੀ ਦੇ ਉੱਤੇ ਹਮਲਾ ਹੈ। ਪੰਜਾਬ ਦੀ ਨਾਬਰੀ 'ਤੇ ਹਮਲਾ ਤਾਂ ਚੱਲੂਗਾ ਜੇ ਪੰਜਾਬ ਦੀ ਆਰਥਿਕਤਾ ਤੋੜੀ ਜਾਵੇ। ਉਹ ਆਰਥਿਕਤਾ ਜਿਹੜੀ ਹੈ ਵੱਡੀ ਕਿਸਾਨੀ ਦੀ ਹੈ, ਨਾਲ ਇੰਡਸਟਰੀ ਦੀ ਹੈ। ਹੁਣ ਜਿੰਨਾ parvasi mazdoor ਹੈ ਖੇਤੀ 'ਚ ਵੀ, ਜਿਹਦੇ ਕੋਲ 4-5 ਏਕੜ ਤੋਂ ਵੱਧ ਜ਼ਮੀਨ ਹੈ, 8 ਏਕੜ 10 ਏਕੜ ਤੋਂ, ਉਹ ਤਾਂ ਖੇਤੀ ਦੇ ਵਿੱਚ ਇਹਨਾਂ ਤੋਂ ਬਗੈਰ ਸਰਦਾ ਨਹੀਂ parvasi mazdoor. ਜਿਹੜੀ ਇੰਡਸਟਰੀ ਹੈ ਉਹ ਵੀ ਪ੍ਰਵਾਸੀਆਂ ਨਾਲ ਹੀ ਚੱਲ ਰਹੀ ਹੈ। ਸਾਡੇ ਵਾਲਾ ਤਾਂ ਇੰਡਸਟਰੀ 'ਚ ਕੰਮ ਹੀ ਨਹੀਂ ਕਰਦਾ, ਉਹ ਜਿਹੜਾ ਛੋਟਾ ਕੰਮ ਹੈ। ਸੋ ਜਿਹਦਾ ਨਤੀਜਾ ਇਹ ਨਿਕਲੂਗਾ ਕਿ ਤੁਹਾਡੀ ਇੰਡਸਟਰੀ ਵੀ ਗਈ, ਤੁਹਾਡਾ ਖੇਤੀ ਵੀ ਗਈ, ਤੁਹਾਡਾ ਅਰਥਚਾਰਾ ਤੋੜ ਕੇ ਤੁਹਾਡਾ ਲੱਕ ਤੋੜਿਆ ਜਾਊ ਵੀ ਊਂ ਤਾਂ ਤੁਸੀਂ ਸਿੱਧੇ ਨਹੀਂ ਹੁੰਦੇ, ਐਂ ਲੱਕ ਤੋੜੋ। ਨਾਲ ਤੁਹਾਡੀ ਜਿਹੜੀ ਪੱਗ ਉੱਚੀ ਆ ਵੀ ਸਿੱਖ ਬੜੇ ਚੰਗੇ ਹੁੰਦੇ ਨੇ, ਉਹ ਇਵੇਂ ਜਾਵੇ ਵੀ ਤਾਂ ਜਿਹਨੂੰ ਮਰਜ਼ੀ ਚੱਕ ਕੇ ਮਾਰ ਦਿੰਦੇ ਨੇ। ਇੱਕ ਬੰਦਾ ਗਲਤੀ ਕਰਦਾ ਤੇ ਉਸ ਦੀ ਸਾਰੀ ਕਮਿਊਨਿਟੀ ਨੂੰ ਖਤਮ ਕਰਨ ਨੂੰ ਤੁਰ ਪੈਂਦੇ ਨੇ। ਇਹ ਜਿਹੜਾ ਤੌਰ ਤਰੀਕਾ ਇਹ ਗਲਤ ਹੈ, ਇਹਦੇ ਵਿੱਚੋਂ ਪੰਜਾਬ ਨੂੰ ਬਚਣਾ ਚਾਹੀਦਾ। ਮੈਨੂੰ ਇਹ ਲੱਗਦਾ ਪੰਜਾਬ ਦੇ ਅਰਥਚਾਰੇ 'ਤੇ ਸੱਟ ਮਾਰਨ ਦਾ ਜਿਹੜਾ ਮੈਂ ਇਸ਼ਾਰਾ ਕਰਿਆ ਵੀ ਕਿਵੇਂ ਉਹੀ ਲੋਕ ਨੇ ਵਾਰ-ਵਾਰ, ਉਹਨਾਂ ਨੂੰ ਹੀ ਕਿਵੇਂ ਪਤਾ ਲੱਗਦਾ ਹੈ, ਉਹ ਕਿਉਂਕਿ ਉਹਨਾਂ ਦਾ ਤਾਂ ਲਿੰਕ ਨੇ, ਉਹ ਤਾਂ ਸਭ ਦੇ ਸਾਹਮਣੇ ਸ਼ਰੇਆਮ ਵੋਟ ਪਾਉਣ ਨੂੰ ਵੀ ਕਿਹਾ ਉਹਨਾਂ ਨੇ।
ਹਾਂਜੀ, ਹਾਂਜੀ।
ਤੇ ਉਹ ਜਿਹਾ ਜਿਹੜਾ ਹੈਗਾ ਹੈ ਬਿਪਰਵਾਦ ਦਾ ਜਿਹੜਾ ਹਮਲਾ ਸਿੱਖੀ ਦੇ ਉੱਤੇ, ਔਰ ਸਿੱਖੀ ਦੇ ਉੱਤੇ ਹਮਲਾ ਦੂਜਾ ਪੰਜਾਬ ਦੇ ਅਰਥਚਾਰੇ ਨੂੰ ਤੋੜ ਕੇ, ਸਿੱਖੀ ਜਿਹੜੇ ਸਿੱਖ ਮੰਨਣ ਵਾਲੇ ਨੇ ਸਿੱਖੀ, ਉਹਨਾਂ ਦਾ ਕਮਰ ਤੋੜੀ ਜਾਵੇ, ਉਹਨਾਂ ਦਾ ਅਰਥਚਾਰਾ ਤੋੜ ਕੇ, ਇਹ ਬੜੇ ਵੱਡੇ ਸਾਧਨ ਨੇ। ਪਿੱਛੇ ਜੇ ਗੁਰਦੁਆਰਿਆਂ ਤੇ ਇਸ ਤਰ੍ਹਾਂ ਇਹ ਜੀ ਰੋਟੀ ਨਹੀਂ ਦਿੰਦੇ, ਇਹ ਫਲਾਣੀ ਥਾਂ ਦੋ ਰੋਟੀਆਂ ਖੋਹ ਲਈਆਂ, ਬਾਹਰਲੇ ਮੁਲਕਾਂ 'ਚ ਵੀ ਇਹੋ ਜਿਹਾ ਕਰਿਆ ਇਹਨਾਂ ਨੇ। ਸੋ ਇਹੋ ਜਿਹੇ ਕੰਮ ਕਈ ਜਗ੍ਹਾ ਤੇ ਹੋ ਰਹੇ ਨੇ। ਇਹ ਤੋਂ ਸਾਨੂੰ ਸੁਚੇਤ ਹੋਣਾ ਪਊ, ਸਿੱਖ ਕਮਿਊਨਿਟੀ ਨੂੰ ਵੀ ਸੁਚੇਤ ਹੋਣਾ ਪਊ, ਪੰਜਾਬੀਆਂ ਨੂੰ ਵੀ ਸੁਚੇਤ ਹੋਣਾ ਪਊ। ਔਰ ਜੇ ਪੰਜਾਬ ਨੇ ਆਪਦਾ ਅਰਥਚਾਰਾ, ਜਿਵੇਂ ਅਸੀਂ ਛੋਟੀ ਜਿਹੀ ਉਦਾਹਰਨ ਆਪਦੇ ਕਿੱਤੇ ਚੋਂ ਦੇਊਂਗਾ, ਅਸੀਂ ਗਲੂਕੋਜ਼ ਜਦੋਂ ਲਾਈ ਹੁੰਦੀ ਹੈ, ਅਸੀਂ ਉਹਨੂੰ ਇੱਕ ਵਕਤ ਨਹੀਂ ਬੰਦ ਕਰਦੇ। ਪਹਿਲਾਂ ਅਸੀਂ ਉਹਦਾ ਘਟਾ ਦਿੰਦੇ ਹਾਂ ਵੀ ਥੋੜ੍ਹਾ ਜਿਹਾ ਕਹਿੰਦੇ ਸਪਲੀਮੈਂਟ ਨਾਲ ਮੂੰਹ ਰਾਹੀਂ ਦੇਣਾ ਸ਼ੁਰੂ ਕਰ ਦਿਓ। ਤੇ ਥੋੜ੍ਹਾ ਥੋੜ੍ਹਾ ਵੀ ਬੱਚੇ ਨੂੰ ਦੁੱਧ ਪਿਲਾਉਂਦੀ ਹੈ ਮਾਂ, ਉਹਨੂੰ ਕਹਿੰਦਾ ਵੀ ਨਾਲ ਭੋਜਨ ਉੱਪਰਲਾ ਦੇਣਾ ਸ਼ੁਰੂ ਕਰ ਦੇ, ਨਾਲ ਦੁੱਧ ਵੀ ਪਿਲਾਈ ਜਾਓ। ਇੱਕ ਵਕਤ ਨਹੀਂ ਬੰਦ ਕਰੀਦਾ ਹੁੰਦਾ। ਹੁਣ ਜੇ ਤਾਂ ਅਸੀਂ ਇਹ ਪ੍ਰਵਾਸੀਆਂ ਦਾ ਕੋਈ ਹੱਲ ਲੱਭਦੇ ਹਾਂ ਵੀ ਇੱਥੇ ਦੇ ਲੋਕਾਂ ਨੂੰ ਰੁਜ਼ਗਾਰ ਸਿਖਾ ਕੇ ਦਿੰਦੇ ਹਾਂ, ਉਹਦੇ ਤਾਂ ਟਾਈਮ ਲੱਗੂਗਾ। ਆਹ ਜਿਹੜਾ ਇਹਨਾਂ ਨੂੰ ਉਰੋਂ ਕੱਢ ਦੋਗੇ, ਨਾਲ ਦੀ ਨਾਲ ਹੀ ਅਰਥਚਾਰਾ ਡੁੱਬੂਗਾ। ਇਹ ਉਹੀ ਜਿਹੀ ਗੱਲ ਹੈ ਵੀ ਗੱਡੀ ਚੱਲਦੀ ਆ, ਤੁਹਾਨੂੰ ਗੱਡੀ ਪਸੰਦ ਨਹੀਂ ਤੇ ਤੁਸੀਂ ਇੱਕ ਲੱਖ ਤੋਂ ਉਸ ਨੂੰ ਟੋਭੇ ਸੁੱਟਤਾ, ਫਿਰ ਤਾਂ ਬਈ ਮਰਨਾ ਹੀ ਮਰਨਾ। ਸੋ ਇਸ ਕਰਕੇ ਮੈਨੂੰ ਆ ਲੱਗਦਾ ਵੀ ਸਾਨੂੰ ਇਹ ਜਿਹੜਾ ਸਾਡੇ ਉੱਤੇ ਹਮਲਾ ਹੋ ਰਿਹਾ ਹੈ ਔਰ ਪ੍ਰਵਾਸ ਦੇ ਨਾਂ ਦੇ ਉੱਤੇ ਜੋ ਕੁਝ ਕਰਿਆ ਜਾ ਰਿਹਾ ਹੈ, ਇਹਦੇ ਵਿੱਚੋਂ ਸਾਨੂੰ ਬਚਣਾ ਪਏਗਾ। ਇਦੋਂ ਅਗਲਾ ਸਵਾਲ ਜਿਹੜਾ ਤੁਸੀਂ ਕਿਹਾ, ਜਿਹੜੇ ਪ੍ਰਵਾਸੀ ਸਾਡੇ ਬਾਹਰ ਗਏ ਹੋਏ ਨੇ, ਉਹਨਾਂ ਦੇ ਉੱਤੇ ਵੀ ਇਹੋ ਜਿਹੇ ਹਮਲੇ ਹੋ ਰਹੇ ਨੇ। ਉਹ ਕਹਿੰਦੇ ਜੀ ਇਹ ਆ ਕੇ ਉਰੇ ਬੜਾ ਇਹ ਰੌਲਾ ਰੂਲਾ ਪਾਉਂਦੇ ਨੇ ਜੀ, ਇਹ ਸਾਡੇ ਜੌਬ ਖੋਹੰਦੇ ਨੇ। ਕਈ ਜਗ੍ਹਾ ਤੇ ਤਾਂ ਉੱਥੇ ਹੋਰ ਵੀ ਨਸ਼ੇ ਵੀ, ਫਲਾਣਾ ਵੀ, ਬਹੁਤ ਕੁਝ ਉੱਥੇ ਵੀ ਫੜਿਆ ਜਾ ਰਿਹਾ। ਤੇ ਇੱਥੇ ਤਾਂ ਇੱਕ ਪੰਜਾਬ 'ਚ ਹੀ ਨੇ ਇਹ, ਪਰ ਪੰਜਾਬੀ ਤਾਂ ਸਾਰੇ ਮੁਲਕਾਂ 'ਚ ਬੈਠੇ ਨੇ, ਸਣੇ ਮੁਹੰਮਦਨ ਮੁਲਕਾਂ ਦੇ।
ਪੂਰੀ ਗਲੋਬ ਤੇ ਹੀ ਨੇ।
ਉੱਥੇ ਫਿਰ ਪੰਜਾਬੀਆਂ ਦੇ ਉੱਤੇ ਜ਼ਿਆਦਾ ਵੱਡੇ ਹਮਲੇ ਹੋਣਗੇ। ਇਸ ਕਰਕੇ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਜਦ ਕਰੋਨਾ ਵੇਲੇ ਮੁਸਲਮਾਨ, ਮੁਸਲਮਾਨ, ਮੁਸਲਮਾਨ ਕਰਕੇ ਕੁਛ ਇਹ ਹਿੰਦੂਵਾਦੀ ਤਾਕਤਾਂ ਕਰਨ ਲੱਗ ਗਈਆਂ ਸੀ, ਜਦ ਉਹਨਾਂ ਨੇ ਮੁਸਲਿਮ ਦੇਸ਼ਾਂ 'ਚ ਕਹਿਣਾ ਸ਼ੁਰੂ ਕਰਿਆ, ਉਹਨਾਂ ਨੇ ਚੱਕ ਕੇ ਉਹਨਾਂ ਕਿਹਾ, "ਚਲੋ ਨਿਕਲੋ ਬਾਹਰ।" ਫਿਰ ਹਾੜੇ ਕੱਢਣ ਲੱਗ ਗਏ ਉਹ ਵੀ ਜਨਾਬ ਸਾਨੂੰ, ਉਹ ਕਹਿੰਦੇ ਤੁਸੀਂ ਸਾਡੇ ਇੱਥੇ ਕਰਕੇ ਤੇ ਸਾਨੂੰ ਉਹ ਕਰਦੇ ਹੋ। ਇਸ ਕਰਕੇ ਫਰਕ ਹੁੰਦਾ ਹੈ। ਇਹ ਜਿਹੜਾ ਹੈ ਸਰਕਾਰ ਨੂੰ ਚਾਹੀਦਾ ਹੈ ਵੀ ਇਹਨੂੰ ਅਮਨ ਕਾਨੂੰਨ ਦੇ ਤੌਰ ਤੇ ਵੀ ਦੇਖੇ, ਇਹਦਾ ਜਿਹੜਾ ਸੰਵਿਧਾਨਕ ਦੇ ਵਿੱਚ ਜਿੰਨਾ ਕੁ ਜਿਹੜੇ ਸਾਡੇ ਇਹਦੇ 'ਚ ਇਤਰਾਜ਼ ਨੇ, ਉਹਨਾਂ ਨੂੰ ਦੂਰ ਕਰਨ ਵਾਸਤੇ ਜਿੰਨਾ ਕੁ ਸੰਵਿਧਾਨ 'ਚ ਸਾਨੂੰ ਸੰਭਾਵਨਾ ਹੈਗੀ ਹੈ, ਉਹਨੂੰ ਵੀ ਖੋਜ ਲੈਣਾ ਚਾਹੀਦਾ ਹੈ। ਇਹਦੀ ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਇਸ ਪਾਸੇ ਨੂੰ ਮੈਂ ਨਿਬੇੜਨਾ ਚਾਹੂੰਗਾ ਕਿ ਇੱਥੇ ਸਾਡੇ ਪੰਜਾਬ ਦੇ ਵਿੱਚ 17 ਸੂਬਿਆਂ ਦੇ ਬੱਚੇ ਆ ਕੇ MBBS ਦਾਖਲਾ ਲੈ ਲੈਂਦੇ ਸੀ।
ਸਾਡੇ ਬੱਚੇ ਔਖੇ ਹੁੰਦੇ ਸੀ ਕਿਉਂਕਿ ਉਹਨਾਂ ਨੂੰ ਮਿਲਦਾ ਨਹੀਂ ਸੀ ਫਿਰ ਉਹਦੇ 'ਚ। ਤੇ ਸਾਡੇ ਬੱਚਿਆਂ ਨੂੰ ਚੰਡੀਗੜ੍ਹ 'ਚ ਵੀ ਨਹੀਂ ਮਿਲਦਾ ਸੀ, ਹਰਿਆਣੇ 'ਚ ਨਹੀਂ, ਹਿਮਾਚਲ 'ਚ ਨਹੀਂ, ਰਾਜਸਥਾਨ 'ਚ ਨਹੀਂ, ਦਿੱਲੀ 'ਚ ਨਹੀਂ, ਉਹ ਬੜੇ ਔਖੇ। ਮੈਂ ਗਿਆ ਡਾਇਰੈਕਟੋਰੇਟ 'ਚ, ਜਦ ਜਾਣ ਸਾਰ ਪਹਿਲਾ ਕੰਮ ਮੈਂ ਇਹ ਕਰਿਆ ਵੀ ਇਹ ਤਾਂ ਬਹੁਤ ਜ਼ਿਆਦਤੀ ਹੈ। ਮੈਂ ਉਸ ਵਕਤ ਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰੀ, ਮੈਂ ਕਿਹਾ ਜੀ ਆਹ ਗੱਲ ਹੈ, ਤੇ ਕਹਿੰਦੇ ਕਾਕਾ ਜੀ ਆਪਾਂ ਕਾਨੂੰਨ ਬਣਾ ਸਕਦੇ ਹਾਂ? ਤੇ ਮੈਂ ਕਿਹਾ ਹਾਂਜੀ ਬਣਾ ਸਕਦੇ ਹਾਂ। ਅਸੀਂ ਸਾਰਾ ਸੰਵਿਧਾਨ ਲਿਖ ਕੇ ਕਾਨੂੰਨ ਬਣਾਇਆ ਤੇ ਉਹ ਹਾਈ ਕੋਰਟ ਚੈਲੰਜ ਵੀ ਹੋਇਆ, ਅਸੀਂ ਉਹ ਕੇਸ ਜਿੱਤਿਆ ਵੀ, ਤੇ ਉਹ ਅਸੀਂ ਆਪਦਾ ਹੱਲ ਲੱਭ ਲਿਆ। ਔਰ ਬੜੇ ਸੈਂਟੀਮੈਂਟ ਬਣਾਏ ਗਏ, ਦੇਖੋ ਜੀ ਰਾਜਧਾਨੀ ਦੇ ਬੱਚੇ ਨੂੰ ਆਪਦੀ ਸੂਬੇ 'ਚ ਦਾਖਲਾ ਨਹੀਂ ਮਿਲਦਾ। ਉਹ ਮੈਂ ਕਿਹਾ ਜੀ ਸੂਬੇ ਦੇ ਬੱਚੇ ਨੂੰ ਆਪਦੀ ਰਾਜਧਾਨੀ 'ਚ ਨਹੀਂ ਮਿਲਦਾ, ਗੱਲ ਤਾਂ ਦੋਨੇ ਪਾਸੇ ਹੋਈ ਹੈ, ਬਲਕਿ ਸੂਬੇ ਨਾਲ ਜ਼ਿਆਦਾ ਧੱਕਾ ਹੋ ਰਿਹਾ ਹੈ। ਰਾਜਧਾਨੀ ਸਾਡੀ ਹੋਈ ਹੈ, ਸਾਡੇ ਬੱਚੇ ਨੂੰ ਸਾਡੀ ਰਾਜਧਾਨੀ 'ਚ ਦਾਖਲਾ ਨਹੀਂ ਮਿਲਦਾ। ਸੋ ਇਸ ਤਰ੍ਹਾਂ ਅਸੀਂ ਉਹ ਕੇਸ ਜਿੱਤਿਆ ਕਾਨੂੰਨ ਨਾਲ। ਇਹ ਸੈਂਟੀਮੈਂਟਲ ਗੱਲਾਂ ਦਾ ਵੀ ਅਸੀਂ ਸੈਂਟੀਮੈਂਟਲ ਤੌਰ ਤੇ ਵੀ ਕੋਰਟ 'ਚ ਜਵਾਬ ਦਿੱਤਾ। ਇੱਥੇ ਤੱਕ ਵੀ ਹੱਦ ਆ ਗਿਆ ਸੀ ਕਿ ਸਾਨੂੰ ਕਹਿੰਦੇ ਸਹਿਮਤੀ ਨਾਲ ਹੁਕਮ ਕਰਨਾ ਸੀ। ਮੈਂ ਕਿਹਾ ਨਾ, ਬਿਲਕੁਲ ਨਹੀਂ, ਤੁਸੀਂ ਹੁਕਮ ਕਰੋ, ਜੋ ਕਾਨੂੰਨ ਹੋ ਅਸੀਂ ਉਸ ਤਰੀਕੇ ਨਾਲ ਦੇਖਾਂਗੇ। ਇਹ ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੂੰ ਕਿਹਾ ਮੈਂ, ਮੇਰੀ ਡਿਊਟੀ ਸੀ ਉੱਥੇ। ਸੋ ਮੈਂ ਤਾਂ ਕਹਿਣਾ ਸਾਨੂੰ ਅੱਜ ਦੇਖਣਾ ਪਊਗਾ ਕਿ ਜਿਹੜਾ ਸੰਵਿਧਾਨ ਜਿੰਨੀ ਚੀਜ਼ ਦੀ ਸਾਨੂੰ ਇਜਾਜ਼ਤ ਦਿੰਦਾ ਉਹਨੂੰ ਵੀ ਅਸੀਂ ਵਰਤੀਏ, ਤੇ ਜਿਹੜਾ ਇਹ ਅਮਨ ਕਾਨੂੰਨ ਦਾ ਮਾਮਲਾ ਹੈ ਇਹਨੂੰ ਅਮਨ ਕਾਨੂੰਨ ਦੇ ਮਾਮਲੇ ਦੇ ਤੌਰ ਦੇ ਉੱਤੇ ਸਰਕਾਰ ਨੂੰ ਪੂਰੀ ਸਖਤੀ ਨਾਲ ਲੈਣਾ ਚਾਹੀਦਾ, ਇਹਦੇ 'ਚ ਕੋਈ ਢਿੱਲ ਨਹੀਂ ਦੇਣੀ ਚਾਹੀਦੀ।
ਡਾਕਟਰ ਸਾਹਿਬ, ਅਗਲੇ ਮਸਲੇ ਤੋਂ ਵਧਣ ਤੋਂ ਪਹਿਲਾਂ ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ ਵੀ ਜਿਹੜਾ ਨਵਾਂ ਬਣਿਆ Akali dal ਹੈ, ਉਹਨੇ ਆਪਣਾ 25 ਸਤੰਬਰ ਨੂੰ ਡੈਲੀਗੇਟ ਇਜਲਾਸ ਸੱਦਿਆ ਉੱਥੇ ਅਨੰਦਪੁਰ ਸਾਹਿਬ, ਤੇ ਦੂਜੇ Akali dal ਦਾ ਹੜ੍ਹਾਂ ਦੀ ਜਿਹੜੀ ਆ ਹੜ੍ਹ ਪੀੜਤਾਂ ਦੀ ਮਦਦ ਕਰਨ ਦਾ ਜ਼ੋਰ ਜਮਾਈ ਹੋ ਰਹੀ ਹੈ। ਇਹਨਾਂ ਦੋਨਾਂ ਦਲਾਂ ਦੇ ਵਿੱਚ ਤੁਸੀਂ ਕੀ ਦੇਖਦੇ ਹੋ, ਇਹ ਕਿਸੇ ਪਾਸੇ ਲੱਗੇਗੀ ਗੱਲ ਕਿ ਲੜਾਈ ਵਧੇਗੀ ਇਹਨਾਂ 'ਚ?
ਦੇਖੋ, ਲੜਾਈ ਚਾਹੇ ਵਧੇਗੀ ਓਨਾ ਚਿਰ ਜਿੰਨਾ ਚਿਰ ਬੀਜੇਪੀ ਚਾਹੁੰਦੀ ਹੈ। ਅਸਲ 'ਚ ਕੀ ਹੋਇਆ, ਇਹ ਜਿਹੜੇ ਅਨੰਦਪੁਰ ਇਕੱਠ ਕਰ ਰਹੇ ਨੇ ਤਾਂ ਸਿੱਧਾ ਬੀਜੇਪੀ ਦੇ ਨੇੜੇ ਜਾਣ ਵਾਸਤੇ ਤਰਲੋ ਮੱਛੀ ਹੋ ਰਹੇ ਨੇ। ਪਹਿਲਾਂ ਵੀ ਜਾ ਕੇ ਆਏ ਨੇ ਇਹਨਾਂ ਚੋਂ, ਆਪਾਂ ਨੂੰ ਪਤਾ ਹੀ ਹੈ। ਇਹ ਕੋਈ ਲੁਕੀ ਛੁਪੀ ਤਾਂ ਗੱਲ ਹੈ ਨਹੀਂ ਵੀ ਇਹ ਕੋਈ ਪਿਆਰ ਲਾਲ ਗਰਗ ਕਹਿੰਦਾ ਜਾਂ ਬਲਵਿੰਦਰ ਜੰਮੂ ਜੀ ਕਹਿ ਰਹੇ ਨੇ ਜਾਂ ਕੋਈ ਹੋਰ, ਇਹ ਤਾਂ ਸਭ ਨੂੰ ਪਤਾ ਹੀ ਹੈ। ਜਿਹੜੀ ਗੱਲ ਸਾਹਮਣੇ ਦਿਖਦੀ ਹੈ, ਜਿਹਦੇ ਢੋਲ ਨਗਾਰੇ ਵੱਜੇ ਹੋਏ ਨੇ, ਉਹਨੂੰ ਲੁਕੋ ਕੇ ਜੇ ਉਹਨੂੰ ਕਹਿ ਕੇ ਕੀ ਕਰਨਗੇ, ਉਹਦਾ ਕੋਈ ਫਾਇਦਾ ਨਹੀਂ ਹੈ, ਇਹ ਸਭ ਨੂੰ ਪਤਾ ਹੈ। ਹੁਣ ਬੀਜੇਪੀ ਆਪਦੇ ਪਰ ਐਂ ਤੋਲਦੀ ਹੈ, ਉਹ ਇੱਥੇ ਆਪਣੀਆਂ ਸੀਟਾਂ ਵੱਧ ਲੈਣਾ ਚਾਹੁੰਦੀ ਹੈ। ਉਹਨੂੰ ਇਹ ਪਤਾ ਵੀ ਇਕੱਲੇ ਚੋਣ ਲੜ ਕੇ ਉਹ ਨਹੀਂ ਉਹਦੇ ਪੱਲੇ ਕੁਛ ਪੈਣਾ, ਤੇ ਉਹਦੇ ਵਿੱਚ ਉਹਦੀ ਇਹ ਕੋਸ਼ਿਸ਼ ਹੈ ਵੀ ਸਥਾਪਿਤ ਜਿਹੜਾ Akali dal ਹੈ ਉਹਦੇ ਨਾਲ ਸਮਝੌਤਾ ਕਰਿਆ ਜਾਵੇ। ਜਿੱਦੇ ਉਹਦਾ ਉਹਦੇ ਨਾਲ ਉਹਦੇ ਵਿੱਚ ਉਹ ਮੋਲ ਭਾਅ ਕਰ ਰਹੀ ਹੈ ਤੇ ਇਹਨਾਂ ਦੀ ਤਾਕਤ ਨੂੰ ਵਰਤ ਕੇ, ਤੇ ਉਹ ਜਿੱਦੇ ਉਹਦਾ ਸਮਝੌਤਾ ਹੋ ਗਿਆ ਉਹਦੇ ਇਹ ਭੱਜ ਕੇ ਉਹਨਾਂ ਨਾਲ ਰਲ ਜਾਣਗੇ, ਕੋਈ ਝਗੜਾ ਨਹੀਂ। ਇਹ ਇਹਨਾਂ ਨਾਲ ਬੀਜੇਪੀ ਮੇਰੇ ਹਿਸਾਬ ਨਾਲ ਜਿੰਨਾ ਉਹਦਾ ਪੈਰ ਵਸਾਊਗਾ ਇਹਨਾਂ ਨਾਲ ਸਮਝੌਤਾ ਨਹੀਂ ਕਰਦੀ। ਉਹਨੂੰ ਪਤਾ ਹੈ ਇਹਨਾਂ ਦਾ ਵੀ, ਉਹਨੂੰ ਉਹ ਤਾਕਤ ਦਾ ਵੀ ਪਤਾ ਹੈ, ਇਸ ਕਰਕੇ ਉਹ ਉਹਨਾਂ ਨਾਲ ਫੈਸਲਾ ਸਮਝੌਤਾ ਕਰਨਾ ਚਾਹੂਗੀ। ਉਹ ਅਜੇ ਅੜੇ ਹੋਏ ਨੇ।
ਹਾਲਾਂਕਿ ਉਹ ਵੀ ਤਿਆਰ ਨੇ ਅੰਦਰੋਂ, ਉਹਨਾਂ ਦੇ ਵੀ ਬੰਦੇ ਬਥੇਰੇ ਤਿਆਰ ਨੇ, ਪਰ ਅਜੇ ਵੀ ਉਹ ਮਾੜੇ ਮੋਟੇ ਪੈਰ ਜੇ ਅੜਾ ਰਹੇ ਨੇ। ਸੋ ਬੀਜੇਪੀ ਉਹਨਾਂ ਨੂੰ ਬਿਲਕੁਲ ਇਹ ਵੀ ਤੁਸੀਂ ਵਜ਼ੀਰੀ ਛੱਡੀ ਸੀ ਨਾ, ਤੁਸੀਂ ਵਜ਼ੀਰੀ ਛੱਡ ਕੇ ਵੱਡੇ ਬਣੇ ਸੀ ਨਾ, ਕੈਬਨਿਟ ਦੀ ਵਜ਼ੀਰੀ ਛੱਡੀ ਸੀ, ਤੇ ਵੀ ਚੰਗਾ ਫਿਰ ਹੁਣ ਤੁਹਾਨੂੰ ਅਸੀਂ ਸਬਕ ਸਿਖਾਉਂਦੇ ਹਾਂ, ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਕਿਹੜੇ ਭਾਅ ਵਿਕਦੀ ਹੈ। ਉਹਨਾਂ ਦਾ ਜਿਹੜਾ ਇਹ ਸਾਰਾ ਤਾਣਾ ਬਾਣਾ, ਕਿਉਂਕਿ ਸਿੱਖੀ ਵਾਸਤੇ ਹੈ ਨਹੀਂ। ਜੇ ਸਿੱਖੀ ਵਾਸਤੇ ਹੁੰਦਾ ਤਾਂ ਜਿਹੋ ਜਿਹਾ ਸਿੱਖੀ ਇਤਿਹਾਸ ਨਾਲ, ਗੁਰਬਾਣੀ ਨਾਲ ਜੋ ਕੁਛ ਤੇ ਜੋ ਸਿੱਖ ਗੁਰੂਆਂ ਦੇ ਬਾਬਤ ਜੋ ਕੁਛ ਲਿਖਿਆ ਬੋਲਿਆ ਜਾ ਰਿਹਾ ਨਾਗਪੁਰ ਦੇ ਉਸ ਦੇ ਵਿੱਚੋਂ ਕਿਤਾਬਾਂ ਜੋ ਛਪ ਰਹੀਆਂ ਨੇ ਬਾਰ-ਬਾਰ, ਇੱਕ ਦਿਨ ਸਿਰਸਾ ਸਾਹਿਬ ਗੁਟਕੇ ਦਿਖਾ ਰਹੇ ਸੀ ਕਿਵੇਂ ਉੱਥੋਂ ਕਿਹੋ ਜਿਹੇ ਗੁਟਕੇ ਛਪ ਰਹੇ ਨੇ, ਕਿਵੇਂ ਗੁਰਬਾਣੀ ਦਾ ਤੋੜ ਮਰੋੜ ਹੋ ਰਿਹਾ, ਉਹ ਤਾਂ ਫਿਰ ਗੁਰਦੁਆਰਿਆਂ 'ਚ ਕਿਵੇਂ ਬੰਦੇ ਭੇਜੇ ਜਾ ਰਹੇ ਨੇ, ਦਿੱਲੀ 'ਚ ਕੀ ਜੋ ਕੁਛ ਹੋ ਰਿਹਾ ਹੈ ਕਮੇਟੀ 'ਚ, ਜੋ ਦਿੱਲੀ ਜਾਂ ਪਟਨਾ ਸਾਹਿਬ ਤਖਤ ਦਾ ਜਾਂ ਹਜ਼ੂਰ ਸਾਹਿਬ ਤਖਤ ਦਾ, ਉਹ ਤਾਂ ਫਿਰ ਸਾਰਿਆਂ ਨੂੰ ਪਤਾ ਹੀ ਹੈ। ਤੇ ਉਹ ਇਸ ਕਰਕੇ ਇਹਨਾਂ ਦਾ ਸਿੱਖੀ ਨਾਲ ਤਾਂ ਉਹ ਬਿਪਰਵਾਦੀ ਸੋਚ ਇਹਨਾਂ ਦੀ, ਬਲਕਿ ਇਹ ਤਾਂ ਬਿਪਰਵਾਦ 'ਚ ਖੁਸ਼ ਨੇ, ਕਿਉਂਕਿ ਇਹ ਤਾਂ ਜਿਹੜੇ ਮੁਖੀ ਨੇ ਇਹਨਾਂ ਨੇ ਕਹਿ ਹੀ ਦਿੱਤਾ ਸੀ ਵੀ ਮੈਂ ਤਾਂ ਆਪਦੀ ਕਥਾ ਕਰਕੇ ਰੋਟੀ ਖਾ ਲਿਆ ਕਰੂੰ। ਇਹ ਕਥਾ ਕਰਕੇ ਰੋਟੀ ਖਾਣਾ ਬਿਪਰਵਾਦੀ ਸੋਚ ਦਾ ਹਿੱਸਾ ਹੈ, ਕਥਾ ਕਰਕੇ ਰੋਟੀ ਖਾਣਾ ਕਿਰਤ ਦਾ ਹਿੱਸਾ ਨਹੀਂ ਹੈ। ਕਿਰਤ ਤਾਂ ਸਿੱਖ ਕਿਰਤੀ ਵੈਸੇ ਉਹਨਾਂ ਨੂੰ ਰੋਟੀ ਖਵਾਉਂਦੇ ਨੇ, ਭਾਈ ਲਾਡੋ ਬਥੇਰੇ ਨੇ ਇੱਥੇ, ਜੇ ਮਲਕ ਭਾਗਾਂ ਦੇ ਘਰੇ ਰੋਟੀ ਖਾਣੀ ਹੈ, ਮਾਲ ਪੂੜੇ ਖਾਣੇ ਨੇ, ਫਿਰ ਵੱਖਰੀ ਗੱਲ ਹੈ, ਪਰ ਜੇ ਭਾਈ ਲਾਡੋਆਂ ਦੇ ਘਰੇ ਰੋਟੀ ਖਾਣੀ ਹੈ, ਫਿਰ ਤੁਸੀਂ ਕਥਾ ਕਰੋ ਜਾਂ ਨਾ ਕਰੋ, ਰੋਟੀ ਤੁਹਾਨੂੰ ਮਿਲ ਜਾਣੀ ਹੈ। ਕਥਾ ਨੂੰ ਤੁਸੀਂ ਵੇਚਣ ਵਾਸਤੇ ਨਾ ਰੱਖੋ, ਕਥਾ ਨੂੰ ਲੋਕਾਂ ਨੂੰ ਗਿਆਨ ਦੇਣ ਵਾਸਤੇ ਰੱਖੋ ਤਾਂ ਚੰਗਾ ਹੈ। ਸੋ ਇਸ ਕਰਕੇ ਉਹ ਵਿਪਰਵਾਦੀ ਸੋਚ ਭਾਰੂ ਹੈ ਤੇ ਮੈਨੂੰ ਲੱਗਦਾ ਹੈ ਵੀ ਅਜੇ ਇਹਨਾਂ ਦਾ ਕੱਟਾ ਕੱਟੀ ਏਦਾਂ ਹੀ ਚੱਲੂਗਾ। ਇਹਨਾਂ ਨੂੰ ਦੋਹਾਂ ਧਿਰਾਂ ਨੂੰ ਸਿਵਾਏ ਇੱਥੇ ਤਾਕਤ ਲੈ ਕੇ ਤੇ ਜਿਹੜੀ ਆ ਦੂਜੀ ਧਿਰ ਇਹਦਾ ਜ਼ਿਆਦਾ ਤੇਜ਼ੀ ਨਾਲ, ਦੂਜੀ ਦਾ ਘੱਟ ਤੇਜ਼ੀ ਨਾਲ, ਇਹ ਦਿੱਲੀ ਵਾਲਿਆਂ ਦੇ ਨਾਲ ਰਲ ਕੇ ਗੱਲ ਕਰਨੀ, ਕਿਉਂਕਿ ਇਹ ਜ਼ਰੂਰੀ ਹੈ। ਉਹਦੇ ਵਿੱਚ ਜਾਣਗੇ ਤੇ ਪੰਜਾਬ ਦਾ ਭਲਾ ਹੋਣਾ ਨਹੀਂ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੰਨਾ ਮਰਜ਼ੀ ਸੈਂਟੀਮੈਂਟਲ ਬਣਾ ਲੈਣ, ਪੰਜਾਬ ਦਾ ਭਲਾ ਉਦੇ ਹੋਣਾ ਜਿੱਦੇ ਪੰਜਾਬ ਦਾ ਆਪਦੇ ਹੱਕ ਦਿੱਲੀ ਤੋਂ ਮੰਗੇਗਾ। ਤੇ ਦਿੱਲੀ ਤੋਂ ਹੱਕ ਮੰਗਣ ਵਾਸਤੇ ਖੇਤਰੀ ਪਾਰਟੀ ਦੀ ਲੋੜ ਹੈ। ਦੋਨੇ ਇਕੱਠੇ ਵੀ ਹੋ ਸਕਦੇ ਨੇ, ਵੱਖ ਵੀ ਰਹਿ ਸਕਦੇ ਨੇ। ਖੇਤਰੀ ਪਾਰਟੀ ਤੋਂ ਬਿਨਾਂ ਦਿੱਲੀ ਦੇ ਹੱਕ ਮੰਗੇ ਨਹੀਂ ਜਾਣੇ, ਔਰ ਹੱਕ ਮੰਗੇ ਤੋਂ ਬਿਨਾਂ ਪੰਜਾਬ ਦਾ ਨਾ ਬੇਰੁਜ਼ਗਾਰੀ ਦਾ, ਨਾ ਨਸ਼ਿਆਂ ਦਾ, ਨਾ ਇੱਥੋਂ ਦੇ ਪਰਿਆਵਰਨ ਦਾ, ਨਾ ਕਿਸਾਨੀ ਦਾ, ਨਾ ਇੱਥੋਂ ਦੇ ਜੇ ਅਸੀਂ ਕਹੀਏ ਉਦਯੋਗ ਦਾ, ਇੱਥੋਂ ਦਾ ਮਸਲਾ, ਨਾ ਸਿੱਖਿਆ ਦਾ, ਨਾ ਸਿਹਤ ਦਾ, ਇਹ ਮਸਲੇ ਹੱਲ ਨਹੀਂ ਹੋਣੇ।